ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹਾਬਲੀ ਸੂਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੀਵਨ ਸਾਖੀ। ਰਿਆਸੀ ਡੇਰੇ ਉੱਪਰ ਰੁਕਿਆਂ ਲਗਭਗ ਦੋ ਸਾਲ ਹੋ ਗਏ ਸਨ। ਕੱਤਕ ਦਾ ਮਹੀਨਾ ਸੀ, ਅੱਗੇ ਭਿਆਨਕ ਠੰਡਾ ਮੌਸਮ ਆਉਣ ਵਾਲਾ ਸੀ। ਇੱਕ ਦਿਨ ਧੂੰਏਂ ਦੁਆਲੇ ਬੈਠਿਆਂ ਗੋਮਤੀ ਦਾਸ ਨੇ ਪੁੱਛਿਆ, "ਸਵਾਮੀ ਜੀ, ਹਰ ਸਾਲ ਅਸੀਂ ਇਸ ਮਹੀਨੇ ਦਾਦੂਵਾੜਾ ਵੱਲ ਚਾਲੇ ਪਾਉਂਦੇ ਹਾਂ। ਪਿਛਲੇ ਸਾਲ ਵੀ ਅਸੀਂ ਪੂਰੀ ਸਰਦ ਰੁੱਤ ਇੱਧਰ ਹੀ ਬਿਤਾ ਦਿੱਤੀ।" ਗੋਮਤੀ ਦਾਸ ਨੇ ਕਿਹਾ, "ਹੁਣ ਵੀ ਚੱਲਾਂਗੇ, ਬੱਸ ਕੁਝ ਦਿਨ ਹੋਰ ਉਡੀਕ ਲੈ।" ਜਾਨਕੀ ਪ੍ਰਸਾਦ ਨੇ ਲਾਪਰਵਾਹੀ ਨਾਲ ਕਿਹਾ, "ਅੱਗੇ ਤਾਂ ਠੰਢ ਵਧ ਜਾਏਗੀ।" "ਹਾਂ, ਪਰ ਮੈਂ ਚਾਹੁੰਦਾ ਹਾਂ ਨਰਾਇਣ ਦਾਸ ਨੂੰ ਪਹਾੜੀ ਮੌਸਮਾਂ ਦਾ ਵੱਧ ਤੋਂ ਵੱਧ ਅਭਿਆਸ ਹੋ ਜਾਏ। ਉਹ ਜਾਣ ਲਏ ਪਹਾੜਾਂ ਵਿੱਚ ਗਰਮੀ, ਸਰਦੀ, ਬਰਸਾਤਾਂ ਕਿਵੇਂ ਕੱਟਦੀਆਂ ਹਨ। ਇਸ ਲਈ ਪਿਛਲੇ ਸਾਲ ਦਾਦੂਵਾੜਾ ਨਹੀਂ ਗਏ। ਨਰਾਇਣ ਦਾਸ ਪਹਾੜੀ ਖੇਤਰਾਂ ਦਾ ਪੂਰਾ ਜਾਣੂ ਹੋ ਲਵੇ, ਫਿਰ ਹੇਠਾਂ ਉਤਰਾਂਗੇ।" ਆਖ ਕੇ ਜਾਨਕੀ ਪ੍ਰਸਾਦ ਇੱਕ ਲੱਕੜੀ ਨਾਲ ਧੂਲਾਂ ਫਰੋਲ ਰਹੇ ਨਰਾਇਣ ਦਾਸ ਵੱਲ ਝਾਕਿਆ। "ਪਰ ਗੁਰੂ ਜੀ, ਹਰ ਸਾਲ ਤਾਂ ਇੱਧਰ ਆਉਣਾ ਹੁੰਦਾ ਹੈ।" ਇੱਕ ਹੋਰ ਚੇਲਾ ਬੋਲਿਆ। "ਤਾਂ ਵੀ ਕੀ ਹੈ, ਅਜੇ ਨਰਾਇਣ ਦਾਸ ਨੂੰ ਬੜਾ ਕੁਝ ਸਿਖਾਣਾ ਹੈ। ਵਾਪਸੀ ਵੀ ਸਿੱਧੀ ਨਹੀਂ ਕਰਨੀ। ਜਦ ਮੈਦਾਨਾਂ ਵੱਲ ਉਤਰਾਂਗੇ ਤਾਂ ਪੰਡੋਰੀ ਬ੍ਰਾਹਮਣਾਂ ਦਾ ਬੈਰਾਗੀ ਡੇਰਾ ਵੀ ਦਿਖਾਣਾ ਹੈ।" "ਮੋਹੀਆਲ ਬ੍ਰਾਹਮਣਾਂ ਦਾ ਡੇਰਾ?" ਚੇਲੇ ਨੇ ਪੁੱਛਿਆ। "ਇੱਕੋ ਹੀ ਤਾਂ ਡੇਰਾ ਏ ਉੱਥੇ। ਫਿਰ ਕਸੂਰ ਵੱਲ ਥੰਮਣ ਦਾਸ ਦੇ ਡੇਰੇ ਵੀ ਜਾਣਾ ਹੈ। ਦੋ ਸਾਲ ਹੋ ਗਏ ਨੇ ਉੱਧਰ ਜਾਇਆ ਨਹੀਂ ਗਿਆ। ਫਿਰ ਘੁੰਮਦੇ ਘੁਮਾਉਂਦੇ ਦਾਦੂਵਾੜਾ ਜਾ ਨਿਕਲਾਂਗੇ।" ਗੁਰੂ ਚੇਲਿਆਂ ਦੀਆਂ ਗੱਲਾਂ ਸੁਣਦਾ ਨਰਾਇਣ ਦਾਸ ਤੀਰ ਕਮਾਨ ਦੀ ਤੰਦੀ ਕੱਸ ਕੇ ਹੁਣ ਟੁਣਕਾ ਕੇ ਵੇਖ ਰਿਹਾ ਸੀ। ਜਾਨਕੀ ਪ੍ਰਸਾਦ ਉਸ ਵੱਲ ਵੇਖ ਕੇ ਹੱਸਿਆ। ਮਨ ਵਿੱਚ ਹੀ ਕਿਹਾ, "ਪਰਮਾਤਮਾ ਖ਼ੈਰ ਕਰੇ, ਬਾਲਕ ਗੱਭਰੂ ਹੋ ਰਿਹਾ ਏ।" ਅਗਲੇ ਕੁਝ ਦਿਨਾਂ 'ਚ ਹੀ ਡੇਰੇ ਤੋਂ ਤੁਰਨ ਦੀ ਤਿਆਰੀ ਹੋਣ ਲੱਗੀ। ਚੇਲੇ ਆਪਣਾ ਸਮਾਨ, ਬੋਰੀਆ ਬਿਸਤਰਾ ਸਮੇਟਣ ਲੱਗੇ। ਇੱਕ ਦਿਨ ਗੁਰੂ ਨੇ ਕਿਹਾ, "ਕੱਲ੍ਹ ਅਸੀਂ ਫ਼ਜ਼ਰ ਵੇਲੇ ਚਾਲੇ ਪਾਵਾਂਗੇ।" ਗੋਮਤੀ ਦਾਸ ਗੁਰੂ ਦੀਆਂ ਖੋਜ ਕੇ ਲਿਆਂਦੀਆਂ ਜੜੀ-ਬੂਟੀਆਂ ਦੀ ਪੋਟਲੀ ਚੁੱਕ ਕੇ ਪੁੱਛਣ ਲੱਗਾ, "ਗੁਰੂ ਜੀ, ਇਹਨਾਂ ਦਾ ਕੀ ਕਰਨਾ ਹੈ?" ਗੋਮਤੀ ਦਾਸ, ਤੇਰੀ ਬੁੱਧੀ ਬਾਰੇ ਮੈਨੂੰ ਬੜਾ ਫਿਕਰ ਏ। ਮੈਂ ਤਾਂ ਚਿੰਤਾ ਮੁਕਤ ਸਾਂ। ਮੇਰੇ ਬਾਝੋਂ ਇਸ ਬੈਰਾਗੀ ਪੰਥ ਦੀਆਂ ਵਾਗਾਂ ਤੇਰੇ ਹੱਥ ਸੁਰੱਖਿਅਤ ਹੋਣਗੀਆਂ, ਪਰ ਤੂੰ ਮੂਰਖਾਂ ਜੈਸੀਆਂ ਬਾਤਾਂ ਕਰਕੇ। ਭੁੱਲ ਹੋ ਗਈ ਗੁਰੂ ਜੀ। ਗੋਮਤੀ ਦਾਸ ਡਰ ਗਿਆ। "ਅਰੇ ਮੂਰਖ ਪ੍ਰਾਣੀ, ਇਹ ਜੜੀ-ਬੂਟੀਆਂ ਘਾਹ-ਫੂਸ ਨਹੀਂ ਹਨ। ਇਹ ਮੌਤ ਦੇ ਬਿਸਤਰ ਪਰ ਪਏ ਪ੍ਰਾਣੀ ਦੀਆਂ ਜੀਵਨ ਦਾਤੀਆਂ ਹਨ।
ਇਹਨਾਂ ਦੀ ਖੋਜ ਲਈ ਮੈਂ ਸਾਰਾ ਸਾਰਾ ਦਿਨ ਜੰਗਲਾਂ ਪਰਬਤਾਂ 'ਚ ਭਟਕਦਾ ਰਿਹਾ। ਕਈ ਵੇਰ ਅੱਠ ਪਹਿਰ ਲੰਘ ਜਾਂਦੇ ਨੇ। ਕੁਝ ਬੂਟੀਆਂ ਰਾਤ ਵੇਲੇ ਹੀ ਮਹਿਕ ਛੱਡਦੀਆਂ ਨੇ ਜਾਂ ਚਮਕ ਛੱਡਦੀਆਂ ਨੇ। ਹੇਠਾਂ ਮੈਦਾਨਾਂ ਵੱਲ ਜਾਵਾਂਗੇ, ਆਪਣੇ ਡੇਰੇ ਦਾਦੂਵਾੜਾ ਜਾਵਾਂਗੇ। ਉੱਥੇ ਲੋਕ ਸਾਨੂੰ ਉਡੀਕਦੇ ਨੇ। ਉਹਨਾਂ ਨੂੰ ਕਿੱਥੋਂ ਪ੍ਰਾਪਤ ਹੋਣੀਆਂ ਇਹ ਨਿਆਮਤ ਸ਼ੈਆਂ? ਇਹ ਅਸਾਂ ਸਾਧੂਆਂ ਬੈਰਾਗੀਆਂ ਨੇ ਹੀ ਦੇਣੀਆਂ। ਅਗਰ ਗ੍ਰਸਤੀ ਲੋਕ ਸਾਨੂੰ ਭਿੱਖਿਆ ਦਿੰਦੇ ਨੇ, ਸਾਡੀ ਭੁੱਖ ਪਿਆਸ ਦਾ ਫਿਕਰ ਕਰਦੇ ਨੇ, ਤਾਂ ਅਸਾਂ ਦਾ ਵੀ ਕੋਈ ਫਰਜ਼ ਹੈ ਕਿ ਨਹੀਂ ਉਹਨਾਂ ਦੀਆਂ ਬਿਮਾਰੀਆਂ ਦਾ, ਉਹਨਾਂ ਦੇ ਸੰਕਟਾਂ ਦਾ ਫਿਕਰ ਕਰੀਏ। ਜਾਨਕੀ ਪ੍ਰਸਾਦ ਜਦੋਂ ਗੋਮਤੀ ਦਾਸ ਦੀਆਂ ਅੱਖਾਂ ਵਿੱਚ ਸਿੱਧਾ ਇੱਕ ਵੰਗਾਰ ਵਾਂਗ ਝਾਕ ਰਿਹਾ ਸੀ, ਤਾਂ ਗੁਰੂ ਦੇ ਕੋਲ ਆ ਕੇ ਨਰਾਇਣ ਦਾਸ ਅਛੋਪਲੇ ਜਿਹੇ ਬੈਠ ਗਿਆ। ਗੁਰੂ ਜੀ, ਖਿਮਾ ਕਰਨਾ, ਗ੍ਰਸਤੀ ਲੋਕਾਂ ਦੀਆਂ ਤਕਲੀਫਾਂ ਦੂਰ ਕਰਨਾ ਅਸਾਂ ਦਾ ਫਰਜ਼ ਬਣਦਾ ਏ, ਗੋਮਤੀ ਦਾਸ ਨੇ ਹੌਲੀ ਜਿਹੀ ਕਿਹਾ। ਫਿਰ ਜਾਨਕੀ ਪ੍ਰਸਾਦ ਪਹਿਲਾਂ ਵਾਂਗ ਹੀ ਚੇਲੇ ਦੀਆਂ ਅੱਖਾਂ ਵਿੱਚ ਝਾਕਦਾ ਬੋਲਿਆ, ਇਹਨਾਂ ਨੂੰ ਪੂਰੀ ਹਿਫਾਜ਼ਤ ਨਾਲ ਸਾਂਭ ਲੈ, ਮੀਂਹ ਕਣੀ ਤੋਂ ਬਚਾ ਕੇ ਰੱਖਣੇ ਤੇ ਸਾਫ਼ ਮੌਸਮ ਵੇਖ ਕੇ ਇਹਨਾਂ ਨੂੰ ਛਾਂ ਵਿੱਚ ਸੁਕਾਉਣਾ ਈ। ਪੋਟਲੀਆਂ ਦਾ ਇੱਕ ਦੂਸਰੀ ਵਿੱਚ ਰਲੇਵਾਂ ਨਹੀਂ ਹੋਣ ਦੇਣਾ, ਫਿਰ ਇਹਨਾਂ ਦਾ ਅਸਰ ਉਲਟਾ ਵੀ ਹੋ ਸਕਦਾ ਹੈ। ਸਿਰਫ ਲੱਭਣੀਆਂ ਹੀ ਨਹੀਂ ਹੁੰਦੀਆਂ, ਇਹਨਾਂ ਨੂੰ ਵਰਤਣ ਦੀ ਜਾਂਚ ਵੀ ਆਉਣੀ ਚਾਹੀਦੀ ਹੈ। ਤੈਨੂੰ ਇਹ ਸਭ ਕੁਝ ਬਹੁਤ ਪਹਿਲਾਂ ਜਾਣ ਲੈਣਾ ਚਾਹੀਦਾ ਸੀ। ਮੈਂ ਇੱਧਰ ਧਿਆਨ ਦੇਵਾਂਗਾ ਗੁਰੂ ਜੀ, ਗੋਮਤੀ ਦਾਸ ਨੇ ਕਿਹਾ। ਦੇਣਾ ਚਾਹੀਦਾ ਹੈ, ਸਭ ਨੂੰ ਦੇਣਾ ਚਾਹੀਦਾ ਹੈ। ਜੰਗਲਾਂ ਵਿੱਚ ਭਰਮਣ ਕਰਦਿਆਂ ਨਹੀਂ ਪਤਾ ਨਹੀਂ ਅਸਾਂ ਨਾਲ ਕਦ ਕੋਈ ਘਟਨਾ ਹੋ ਜਾਏ। ਇੱਥੇ ਜ਼ਹਿਰੀਲੇ ਕੀੜੇ ਨੇ, ਸੱਪ ਨੇ, ਮਾਸਖੋਰੇ ਜਾਨਵਰ ਨੇ, ਇਹੋ ਜਿਹੀਆਂ ਝਾੜੀਆਂ ਨੇ, ਉਹਨਾਂ ਨਾਲ ਜਰਾ ਕੁ ਛੂਹ ਨਾ ਛੂਹ ਜਾਣ ਨਾਲ ਚਮੜੀ ਦੇ ਭਿਆਨਕ ਰੋਗ ਹੋ ਜਾਣ। ਪਰ ਪ੍ਰਕਿਰਤੀ ਦੀ ਲੀਲਾ ਬੜੀ ਅਪਰੰਪਾਰ ਹੈ। ਉਸਨੇ ਖਤਰੇ ਵੀ ਖੜ੍ਹੇ ਕੀਤੇ ਨੇ ਤੇ ਇਲਾਜ ਦਾ ਪ੍ਰਬੰਧ ਵੀ ਰੱਖਿਆ ਹੈ। ਅਸਾਂ ਨੂੰ ਤਸੱਲੀ ਏ, ਨਰਾਇਣ ਦਾਸ ਜੜੀ ਬੂਟੀਆਂ ਵਿੱਚ ਰੁਚੀ ਰੱਖਦਾ ਹੈ। ਇਹ ਤਾਂ ਹੁਣ ਬੂਟੀਆਂ ਪਛਾਣਨ ਵੀ ਲੱਗਾ ਹੈ ਤੇ ਜਾਣਦਾ ਵੀ ਹੈ ਇਹਨਾਂ ਨੂੰ ਵਰਤਣਾ ਕਿਵੇਂ ਹੈ। ਨਰਾਇਣ ਦਾਸ ਆਪਣੀ ਤਾਰੀਫ਼ ਸੁਣ ਕੇ ਖੁਸ਼ ਹੋ ਗਿਆ। ਗੁਰੂ ਨੇ ਪਿਆਰ ਨਾਲ ਉਹਦੇ ਘੋਣ-ਮੁਣ ਸਿਰ ਉੱਤੇ ਹੱਥ ਫੇਰਿਆ, ਪੁੱਛਿਆ, ਤੂੰ ਆਪਣੀ ਤਿਆਰੀ ਕਰ ਲਈ ਪੁੱਤਰ? ਹਾਂ ਗੁਰੂ ਜੀ। ਆਪਣਾ ਤੀਰ ਕਮਾਨ ਸਾਂਭ ਲਿਆ? ਗੁਰੂ ਨੇ ਪੁੱਛਿਆ। ਉਹ ਕਹਿੰਦਿਆਂ ਨਰਾਇਣ ਦਾਸ ਨੇ ਮੱਥੇ ਉੱਪਰ ਹੱਥ ਮਾਰਿਆ, ਫਿਰ ਅੰਦਰ ਵੱਲ ਭੱਜਿਆ। ਨਰਾਇਣ ਦਾਸ ਹੁਣ ਪਿੱਛੇ ਦਾ ਜੀਵਨ ਚੇਤੇ ਨਹੀਂ ਸੀ ਕਰਦਾ, ਚੇਤੇ ਕਰਨ ਜੋਗਾ ਕੁਝ ਹੈ ਵੀ ਨਹੀਂ ਸੀ। ਉਹ ਆਪਣੇ ਚਾਚੂ ਚਾਚੀ ਲਈ ਨਫ਼ਰਤ ਨਾਲ ਭਰਿਆ ਪਿਆ ਸੀ। ਜਿਸ ਦਿਨ ਉਸ ਦੇ ਤੀਰ ਨਾਲ ਗਰਭਵਤੀ ਹਿਰਨੀ ਮਰੀ ਸੀ, ਉਸ ਰਾਤ ਜਾਨਕੀ ਪ੍ਰਸਾਦ ਨੇ ਪੁੱਛਿਆ, ਪੁੱਤਰ, ਤੇਰਾ ਤੀਰ ਚਲਾਉਣ ਲੱਗਿਆਂ ਤੇਰੇ ਮਨ ਵਿੱਚ ਦਇਆ ਨਹੀਂ ਆਈ? ਉਸ ਨੇ ਕਿਹਾ ਸੀ, ਗੁਰੂ ਜੀ, ਮੈਂ ਤਾਂ ਇਹੀ ਦੇਖਦਾ ਰਿਹਾ, ਨਦੀ ਦੇ ਪਾਰ ਚਾਚੂ ਚਾਚੀ ਖੜ੍ਹੇ ਨੇ ਤੇ ਮੈਨੂੰ ਦੁੱਖ ਸੀ ਕਿ ਮੇਰੇ ਇੱਕ ਤੀਰ ਨਾਲ ਦੋਨੋਂ ਕਿਉਂ ਨਹੀਂ ਮਰੇ।
ਬਾਲ ਮਨ ਅੰਦਰ ਇਸ ਤਰ੍ਹਾਂ ਦੀ ਨਫ਼ਰਤ, ਸਾੜਾ, ਅਗਣੀ ਦੇਖ ਕੇ ਜਾਨਕੀ ਪ੍ਰਸਾਦ ਹੈਰਾਨ ਰਹਿ ਗਿਆ। ਪਤਾ ਨਹੀਂ ਇਸ ਬਾਲ ਉੱਪਰ ਕਿੰਨੇ ਜ਼ੁਲਮ ਹੋਏ ਹੋਣਗੇ। ਉਸਨੇ ਬਾਲਕ ਨੂੰ ਖਿਮਾ ਕਰ ਦਿੱਤਾ ਸੀ। ਇੰਨਾ ਹੀ ਕਿਹਾ ਸੀ, ਪੁੱਤਰ, ਸਹੀ ਢੰਗ ਨਾਲ ਸ਼ਿਕਾਰ ਕਰਨ ਦੀ ਅਜੇ ਉਮਰ ਨਹੀਂ ਆਈ। ਮੈਂ ਦੱਸਾਂਗਾ ਸ਼ਿਕਾਰ ਕਿਸ ਦਾ ਕਰਨਾ ਹੈ ਤੇ ਕਦੋਂ ਕਰਨਾ ਹੈ। ਬੈਰਾਗੀ ਜੀਵਨ ਵਿੱਚ ਨਾਰਾਇਣ ਦਾਸ ਦਾ ਮਨ ਪੂਰਾ ਰਮ ਗਿਆ ਸੀ। ਇੱਥੇ ਕਿਸੇ ਦੀ ਕੁੱਟ ਜਾਂ ਭੁੱਖ ਮਰਨ ਦੀ ਨੌਬਤ ਨਹੀਂ ਸੀ। ਪੱਕਿਆ ਪਕਾਇਆ ਵੰਨ ਸੁਵੰਨਾ ਭੋਜਨ ਮਿਲ ਜਾਂਦਾ ਸੀ। ਕਦੇ ਖੁਦ ਵੀ ਰਲ ਕੇ ਪਕਾਉਂਦੇ। ਜਾਨਕੀ ਪ੍ਰਸਾਦ ਉਸਦਾ ਗੁਰੂ ਸੀ, ਪਰ ਨਾਰਾਇਣ ਦਾਸ ਨੂੰ ਮਹਿਸੂਸ ਹੁੰਦਾ ਜੇ ਉਸਦਾ ਪਿਤਾ ਜਿਉਂਦਾ ਹੁੰਦਾ ਤਾਂ ਉਹ ਵੀ ਜਾਨਕੀ ਪ੍ਰਸਾਦ ਵਾਂਗ ਹੀ ਉਸ ਨੂੰ ਪਿਆਰ ਕਰਦਾ। ਕਦੇ-ਕਦੇ ਬਾਲਕ ਟਿਕ-ਟਿਕੀ ਲਗਾ ਕੇ ਜਾਨਕੀ ਪ੍ਰਸਾਦ ਵੱਲ ਵੇਖਣ ਲੱਗਦਾ। ਇੱਕ ਦਿਨ ਜਾਨਕੀ ਪ੍ਰਸਾਦ ਨੇ ਪੁੱਛਿਆ, ਇਸ ਤਰ੍ਹਾਂ ਕਿਉਂ ਵੇਖ ਰਿਹਾ ਪੁੱਤਰ? ਆਪਣਾ ਬਾਪੂ ਖੋਜ ਰਿਹਾ ਗੁਰੂ ਜੀ, ਨਾਰਾਇਣ ਦਾਸ ਨੇ ਡਾਢੀ ਮਾਸੂਮੀਅਤ ਨਾਲ ਕਿਹਾ। ਜਾਨਕੀ ਪ੍ਰਸਾਦ ਦਾ ਮਨ ਦਰਵਤ ਹੋ ਗਿਆ ਤੇ ਉਸਨੇ ਨਾਰਾਇਣ ਦਾਸ ਨੂੰ ਬੁੱਕਲ ਵਿੱਚ ਲੈ ਲਿਆ। ਬਾਲਕ ਪ੍ਰਤੀ ਚੇਲਿਆਂ ਦੀ ਈਰਖਾ ਕੱਟੜ ਜਾਂ ਸਦੀਵੀ ਨਹੀਂ ਸੀ। ਉਹਨਾਂ ਨੂੰ ਤਾਂ ਇੰਨਾ ਹੀ ਰੰਜ ਸੀ ਗੁਰੂ ਜੀ ਉਸ ਦੀ ਹਰ ਗਲਤੀ ਮਾਫ਼ ਕਰ ਦਿੰਦੇ ਹਨ, ਪਰ ਉਹਨਾਂ ਨੂੰ ਗੁਰੂ ਦੀ ਨਾਰਾਜ਼ਗੀ ਝੱਲਣੀ ਪੈਂਦੀ ਹੈ। ਉਂਝ ਜਦੋਂ ਦਾ ਬਾਲਕ ਬੈਰਾਗੀ ਪੰਥ ਵਿੱਚ ਸ਼ਾਮਲ ਹੋਇਆ ਸੀ, ਸਭਨਾਂ ਨੂੰ ਬੜਾ ਹੀ ਪਿਆਰਾ ਅਤੇ ਪਵਿੱਤਰ ਰੁਝੇਵਾਂ ਮਿਲ ਗਿਆ ਸੀ। ਉਹ ਬਾਲਕ ਨਾਲ ਹਾਸਾ ਮਜ਼ਾਕ ਵੀ ਕਰਦੇ, ਉਸ ਦੀਆਂ ਭੋਲੀਆਂ ਅਤੇ ਬੱਚਿਆਂ ਵਾਲੀਆਂ ਹਰਕਤਾਂ ਉੱਪਰ ਹੱਸਦੇ, ਨਾਲ ਹੀ ਉਸ ਦੀਆਂ ਲੋੜਾਂ ਅਤੇ ਸੁਰੱਖਿਆ ਦਾ ਵੀ ਪੂਰਾ ਧਿਆਨ ਰੱਖਦੇ। ਹੁਣ ਜਦੋਂ ਸਾਰੇ ਰਿਹਾਇਸ਼ੀ ਡੇਰੇ ਤੋਂ ਸਵੇਰੇ ਤੁਰਨ ਦੀ ਤਿਆਰੀ ਵਿੱਚ ਰੁੱਝੇ ਹੋਏ ਸਨ, ਜਾਨਕੀ ਪ੍ਰਸਾਦ ਨਾਰਾਇਣ ਦਾਸ ਨੂੰ ਆਪਣੇ ਹੋਰ ਡੇਰਿਆਂ ਬਾਰੇ ਦੱਸਣ ਲੱਗਿਆ ਹੋਇਆ ਸੀ। ਰਾਤ ਪੈ ਗਈ। ਡੇਰੇ ਅੰਦਰ ਇੱਕ ਹੀ ਮਸ਼ਾਲ ਬਲ ਰਹੀ ਸੀ। ਬਾਹਰਲਾ ਫਾਟਕ ਬੰਦ ਕਰ ਦਿੱਤਾ ਸੀ। ਪੂਰੀ ਤਿਆਰੀ ਕਰਕੇ ਤੇ ਰਸਤੇ ਲਈ ਹਰ ਲੋੜੀਂਦਾ ਸਾਂਭ ਕੇ ਸਮਾਨ ਸਾਂਭ ਕੇ ਚੱਲੇ ਸੌਣ ਲੱਗੇ ਤਾਂ ਬਾਹਰਲੇ ਫਾਟਕ ਕੋਲ ਕੁਝ ਮੁੰਡਿਆਂ ਦੀਆਂ ਆਵਾਜ਼ਾਂ ਸੁਣੀਆਂ, ਜਿਵੇਂ ਉਹਨਾਂ ਆਵਾਜ਼ਾਂ ਦਿੱਤੀਆਂ ਹੋਣ, ਨਰਾਇਣੂ, ਓ ਨਰਾਇਣੂ। ਨਾਰਾਇਣ ਦਾਸ ਕਾਹਲੀ ਨਾਲ ਉੱਠ ਬੈਠਾ। ਕੀ ਹੋਇਆ ਪੁੱਤਰ? ਲਾਗੇ ਹੀ ਪਏ ਗੁਰੂ ਨੇ ਪੁੱਛਿਆ। ਮੇਰੇ ਮਿੱਤਰ ਆਏ ਨੇ ਗੁਰੂ ਜੀ, ਆਗਿਆ ਹੈ ਤੇ ਮਿਲ ਲਵਾਂ? ਸਵੇਰੇ ਮਿਲ ਲੈਣਾ। ਸਵੇਰੇ ਤਾਂ ਅਸੀਂ ਜਲਦੀ ਨਿਕਲਣਾ ਹੈ ਨਾ। ਉਹ ਹੁਣ ਹਨੇਰੇ ਦੇ ਵਿੱਚ ਆਏ ਨੇ। ਅੱਛਾ, ਮੈਂ ਦੇਖਦਾਂ, ਆਖ ਕੇ ਜਾਨਕੀ ਪ੍ਰਸਾਦ ਉੱਠ ਬੈਠਾ। ਫਿਰ ਆਵਾਜ਼ ਦਿੱਤੀ, ਗੋਮਤੀ ਦਾਸ। ਸਾ ਗੁਰੂ ਸਾ। ਗੋਮਤੀ ਪ੍ਰਸਾਦ ਤ੍ਰਭਕ ਕੇ ਉੱਠਿਆ। ਰਾਜਸਥਾਨੀ ਮੂਲ ਦਾ ਹੋਣ ਕਰਕੇ ਕਦੀ-ਕਦੀ ਉਸਦੇ ਮੂੰਹੋਂ ਅਚਾਨਕ ਗੁਰੂ ਜੀ ਦੀ ਥਾਂ ਗੁਰੂ ਸਾਹ ਨਿਕਲ ਜਾਂਦਾ ਸੀ। ਉਹ ਕਾਹਲੀ ਨਾਲ ਉੱਠ ਕੇ ਕੋਲ ਆਣ ਖੜ੍ਹਾ। ਬਾਹਰ ਨਰਾਇਣ ਦਾਸ ਦੇ ਕੁਝ ਦੋਸਤ ਲੜਕੇ ਆਏ ਨੇ, ਅੰਦਰ ਲੈ ਆ। ਗੁਰੂ ਜੀ, ਮੈਂ ਬਾਹਰ ਜਾ ਕੇ ਮਿਲ ਆਉਣਾ, ਨਰਾਇਣ ਦਾਸ ਨੇ ਕਿਹਾ। ਨਹੀਂ ਪੁੱਤਰ, ਫਿਰ ਗੋਮਤੀ ਦਾਸ ਨੂੰ ਕਿਹਾ, ਤੂੰ ਜਾ। ਕੁਝ ਦੇਰ ਬਾਅਦ ਸਾਰੇ ਲੜਕੇ ਅੰਦਰ ਆ ਗਏ। ਇੱਕ ਲੜਕੇ ਨੇ ਕਿਹਾ, ਮੇਰੇ ਬਾਬਾ ਨੇ ਦੱਸਿਆ ਬੈਰਾਗੀ ਕੱਲ੍ਹ ਜਾ ਰਹੇ ਨੇ। ਹਾਂ ਪੁੱਤਰੋ, ਅਸੀਂ ਕੱਲ੍ਹ ਬਹੁਤ ਤੜਕੇ ਇੱਥੋਂ ਚਲੇ ਜਾਵਾਂਗੇ, ਜਾਨਕੀ ਪ੍ਰਸਾਦ ਨੇ ਦੱਸਿਆ। ਅਸੀਂ ਨਰਾਇਣੂ ਲਈ ਕੁਝ ਲੈ ਕੇ ਆਏ ਹਾਂ, ਇੱਕ ਹੋਰ ਲੜਕਾ ਬੋਲਿਆ। ਹੁਣ ਤੱਕ ਦੂਸਰੇ ਚੇਲੇ ਵੀ ਉੱਠ ਕੇ ਆ ਗਏ ਸਨ। ਉਹਨਾਂ ਵੇਖਿਆ ਹਰ ਲੜਕੇ ਕੋਲ ਕੁਝ ਨਾ ਕੁਝ ਫੜਿਆ ਹੋਇਆ ਸੀ। ਤੀਰ ਕਮਾਨ, ਕੁਹਾੜੀ, ਢਾਲ, ਨਿੱਕੀ ਜਿਹੀ ਤਲਵਾਰ, ਭਾਲਾ, ਇਸ ਤਰ੍ਹਾਂ ਦੀਆਂ ਚੀਜ਼ਾਂ ਸਨ। ਇਹ ਸਭ ਕਿਉਂ ਲੈ ਆਏ ਹੋ ਪੁੱਤਰੋ? ਜਾਨਕੀ ਪ੍ਰਸਾਦ ਨੇ ਹੈਰਾਨ ਹੁੰਦਿਆਂ ਪੁੱਛਿਆ। ਸਾਡੇ ਮਾਂ-ਬਾਪ ਇਹੀ ਹੀ ਬਣਾਉਂਦੇ ਨੇ। ਇਹਨਾਂ ਨਾਲ ਹੀ ਅਸੀਂ ਰਲ ਕੇ ਖੇਡਿਆ ਕਰਦੇ ਸਾਂ। ਇਹਨਾਂ ਨਾਲ ਹੀ ਨਕਲੀ ਲੜਾਈਆਂ ਕਰਦੇ ਸਾਂ। ਇਹਨਾਂ ਚੀਜ਼ਾਂ ਨੂੰ ਵੇਖ ਕੇ ਨਰਾਇਣੂ ਸਾਨੂੰ ਯਾਦ ਰੱਖੇਗਾ, ਤਾਂ ਹੀ ਲੈ ਆਏ ਹਾਂ। ਪਹਿਲੀ ਵਾਰ ਨਰਾਇਣ ਦਾਸ ਨੂੰ ਮਹਿਸੂਸ ਹੋਇਆ, ਉਹ ਨਹਿਸ਼ ਨਹੀਂ ਹੈ, ਉਸ ਨੂੰ ਵੀ ਪਿਆਰ ਕਰਨ ਵਾਲੇ ਹੈਗੇ ਨੇ। ਜਦ ਸਾਰੇ ਉਸ ਨੂੰ ਜੱਫੀਆਂ ਪਾ ਰਹੇ ਸਨ ਤਾਂ ਉਹ ਫੁੱਟ-ਫੁੱਟ ਕੇ ਰੋਣ ਲੱਗਾ। ਸ਼ਿਕਲੀਗਰਾਂ ਦੇ ਮੁੰਡੇ ਵੀ ਰੋਣ ਲੱਗ ਪਏ। ਜਾਨਕੀ ਪ੍ਰਸਾਦ ਸੋਚਣ ਲੱਗਾ, ਅਜਿਹਾ ਕੀ ਹੈ ਇਸ ਬਾਲਕ ਵਿੱਚ? ਮੈਂ ਇੱਥੇ ਹਰ ਸਾਲ ਆਉਂਦਾ, ਇਸ ਵਾਰ ਤਾਂ ਦੋ ਸਾਲ ਲੰਮਾ ਪੜਾਅ ਹੋ ਗਿਆ। ਕਦੀ ਕਿਸੇ ਨੇ ਸਾਨੂੰ ਇਸ ਤਰ੍ਹਾਂ ਪਿਆਰ ਨਹੀਂ ਦਿਖਾਇਆ। ਕੀ ਪਤਾ ਸਾਡਾ ਸੁਭਾਅ ਹੀ ਐਸਾ ਬਣ ਗਿਆ ਹੈ। ਅਸੀਂ ਸੰਸਾਰੀ ਪ੍ਰਾਣੀਆਂ ਨਾਲ ਬਹੁਤਾ ਮੇਲ-ਜੋਲ ਨਹੀਂ ਰੱਖਦੇ। ਫਿਰ ਵੀ ਮੈਨੂੰ ਇਹ ਬਾਲਕ ਅਦਭੁਤ ਲੱਗਦਾ ਹੈ, ਅਨੋਖਾ, ਦੂਸਰਿਆਂ ਉੱਪਰ ਆਪਣਾ ਪ੍ਰਭਾਵ ਪਾਉਣ ਵਾਲਾ। ਉਹ ਇਸ ਗੱਲੋਂ ਹੈਰਾਨ ਸੀ। ਨਰਾਇਣ ਦਾਸ ਆਪ ਨਹੀਂ ਆਪਣੇ ਮਿੱਤਰਾਂ ਨੂੰ ਮਿਲਣ ਗਿਆ, ਉਹ ਸਾਰੇ ਇਸ ਨੂੰ ਮਿਲਣ ਆਏ ਸਨ। ਜਾਨਕੀ ਪ੍ਰਸਾਦ ਆਪਣੀ ਸਾਧਨਾ, ਤਪੱਸਿਆ ਅਤੇ ਅਨੁਭਵਾਂ ਤੋਂ ਇਸ ਬਾਲਕ ਵਿੱਚ ਬੜਾ ਕੁਝ ਸੰਭਾਵੀ ਵੇਖ ਰਿਹਾ ਸੀ। ਸ਼ਿਕਾਰ ਕਰਨ ਜਾਂ ਤੀਰ ਕਮਾਨ ਦੇ ਨਿਸ਼ਾਨੇ ਦੀਆਂ ਕਲਾਵਾਂ ਤੋਂ ਇਹ ਪਹਿਲਾਂ ਹੀ ਪ੍ਰਭਾਵਿਤ ਸੀ। ਹੁਣ ਉਸ ਨੂੰ ਵਿਸ਼ਵਾਸ ਹੋ ਗਿਆ, ਭਵਿੱਖ ਵਿੱਚ ਨਰਾਇਣ ਦਾਸ ਬੈਰਾਗੀ ਪੰਥ ਛੱਡ ਜਾਵੇ, ਕੀ ਪਤਾ। ਮੈਨੂੰ ਇਸ ਦੇ ਮਸਤਕ ਵਿੱਚ ਬੜਾ ਕੁਝ ਅਜੀਬ ਨਜ਼ਰ ਆ ਰਿਹਾ ਹੈ। ਇਸ ਬਾਲਕ ਨੇ ਤਾਂ। ਉਦੋਂ ਹੀ ਰਿਹਾਇਸ਼ੀ ਡੇਰੇ ਦੇ ਪ੍ਰਬੰਧਕ ਨੇ ਆ ਕੇ ਜਾਨਕੀ ਪ੍ਰਸਾਦ ਦਾ ਧਿਆਨ ਭੰਗ ਕਰ ਦਿੱਤਾ। ਸਾਧੂ ਜਨੋ, ਸਵੇਰ ਦੀ ਯਾਤਰਾ ਵੇਲੇ ਰਸਤੇ ਲਈ ਕੁਝ ਜਲ ਪਾਨ ਤਥਾ ਭੋਜਨ ਦਾ ਪ੍ਰਬੰਧ ਹੋ ਗਿਆ ਹੈ ਜਾਂ ਮੈਂ ਆਪਣੇ ਭੰਡਾਰ ਵਿੱਚੋਂ ਦਿਆਂ? ਲੋੜ ਅਨੁਸਾਰ ਅਸਾਂ ਜਮ੍ਹਾਂ ਕਰ ਲਿਆ ਹੈ। ਸਾਡੀ ਚਿੰਤਾ ਨਾ ਕਰੋ, ਜਾ ਕੇ ਨਿਸ਼ਚਿੰਤ ਸੋ ਰਹੋ, ਜਾਨਕੀ ਪ੍ਰਸਾਦ ਨੇ ਤਸੱਲੀ ਨਾਲ ਕਿਹਾ। ਚਿੰਤਾ ਤਾਂ ਰਹਿੰਦੀ ਹੈ, ਬਿਰਧ ਪ੍ਰਬੰਧਕ ਨੇ ਕਿਹਾ। ਆਪ ਸਾਰੇ ਮੇਰੇ ਪੁੱਤਰਾਂ ਸਮਾਨ ਹੋ। ਨਰਾਇਣ ਕਿੱਥੇ ਹੈ?
ਉਹ ਸੌਂ ਰਿਹਾ ਬਾਬਾ, ਜਾਨਕੀ ਪ੍ਰਸਾਦ ਨੇ ਦੱਸਿਆ। ਪਿਆਰਾ ਬਾਲਕ ਹੈ, ਉਸ ਦਾ ਧਿਆਨ ਰੱਖਣਾ, ਆਖ ਕੇ ਬਿਰਧ ਮੁੜ ਪਿਆ ਤਾਂ ਜਾਨਕੀ ਪ੍ਰਸਾਦ ਪਿੱਛੋਂ ਬੋਲਿਆ, ਅਸਾਂ ਦੇ ਤੁਰਨ ਵੇਲੇ ਜਾਗ ਖੁੱਲ੍ਹ ਗਈ ਤਾਂ ਵਿਦਾ ਆਖ ਦੇਣਾ, ਨਾਲੇ ਫਿਰ ਮਿਲਾਂਗੇ ਦੀ ਉਮੀਦ ਨਾਲ ਅਸੀਂ ਚਾਲੇ ਪਾਵਾਂਗੇ। ਬਿਰਧ ਉਵੇਂ ਹੀ ਤੁਰਿਆ ਜਾਂਦਾ ਬਿਨਾਂ ਪਿੱਛੇ ਮੁੜਿਆਂ ਹੱਥ ਉੱਪਰ ਚੁੱਕ ਕੇ ਅਸ਼ੀਰਵਾਦ ਦੇ ਗਿਆ ਤੇ ਆਪਣੀ ਆਰਾਮ ਕੁਟੀਆ ਵਿੱਚ ਚਲਿਆ ਗਿਆ। ਅਗਲੀ ਸਵੇਰ ਸੂਰਜ ਅਜੇ ਉਦੈ ਨਹੀਂ ਸੀ ਹੋਇਆ ਜਦ ਜਾਨਕੀ ਪ੍ਰਸਾਦ ਨੇ ਆਪਣੇ ਚੇਲਿਆਂ ਨਾਲ ਜੰਮੂ ਵੱਲ ਚਾਲੇ ਪਾ ਦਿੱਤੇ। ਇਹ ਵਹੀਰ ਤਾਂ ਹਰ ਸਾਲ ਹੀ ਆਉਂਦੀ ਜਾਂਦੀ ਰਹਿੰਦੀ ਸੀ, ਪਰ ਇਸ ਵਾਰ ਨਵੀਂ ਤੇ ਅਨੋਖੀ ਗੱਲ ਇਹ ਸੀ ਕਿ ਉਹਨਾਂ ਦੇ ਨਾਲ ਇੱਕ ਬਾਲ ਸਾਧੂ ਨਰਾਇਣ ਦਾਸ ਵੀ ਸੀ, ਜੋ ਪਹਿਲੀ ਵਾਰ ਪਹਾੜਾਂ ਤੋਂ ਮੈਦਾਨਾਂ ਵੱਲ ਜਾ ਰਿਹਾ ਸੀ। ਇਸ ਵੇਲੇ ਉਸ ਦੀ ਆਯੂ ਬਾਰਾਂ ਸਾਲ ਦੇ ਨੇੜੇ-ਤੇੜੇ ਸੀ ਤੇ ਉਹ ਦੇਖਣ ਨੂੰ ਜਵਾਨ ਜਾਪ ਰਿਹਾ ਸੀ। ਉਸ ਦੇ ਨੈਣ ਨਕਸ਼ ਤਿੱਖੇ ਹੋ ਰਹੇ ਸਨ, ਕੰਡੀ ਬਾਹਰ ਨਿਕਲ ਰਹੀ ਸੀ, ਆਵਾਜ਼ ਪਹਿਲਾਂ ਨਾਲੋਂ ਭਾਰੀ ਹੋ ਗਈ ਸੀ। ਉਸ ਵੇਲੇ ਕਿਸੇ ਨੂੰ ਇਹ ਵੀ ਨਹੀਂ ਪਤਾ ਸੀ ਕਿ ਪੰਜਾਬ ਦਾ ਭਵਿੱਖ ਉਹਨਾਂ ਦੇ ਨਾਲ-ਨਾਲ ਚੱਲ ਰਿਹਾ। ਨਰਾਇਣ ਦਾਸ ਮੈਦਾਨਾਂ ਨੂੰ ਤੱਕਣ ਲਈ ਪੂਰੇ ਉਤਸ਼ਾਹ ਨਾਲ ਭਰਿਆ ਹੋਇਆ ਸੀ। ਜੋਸ਼ ਵਿੱਚ ਆਇਆ ਤੇ ਉਹ ਆਪਦੇ ਟੋਲੇ ਨਾਲੋਂ ਲੰਮੀ ਵਿੱਥ ਪਾ ਜਾਂਦਾ ਤੇ ਉਸ ਨੂੰ ਆਵਾਜ਼ ਦੇ ਕੇ ਰੋਕਣਾ ਪੈਂਦਾ। ਜਾਨਕੀ ਪ੍ਰਸਾਦ ਨੇ ਸਮਝਾਇਆ, ਨਰਾਇਣ ਦਾਸ, ਰਸਤੇ ਵਿੱਚ ਸਫ਼ਰ ਕਰਦਿਆਂ ਆਪਣੇ ਸੰਗੀਆਂ ਨਾਲ ਚਿਮਟੇ ਰਹੋ। ਬਘਿਆੜ ਉਸੇ ਬੱਕਰੀ ਨੂੰ ਖਾਂਦਾ ਹੈ ਜਿਹੜੀ ਆਪਣੇ ਝੁੰਡ ਚੋਂ ਦੂਰ ਨਿਕਲ ਜਾਂਦੀ ਹੈ। ਇਸ ਤੋਂ ਬਾਅਦ ਉਹ ਆਪਣੇ ਟੋਲੇ ਦੇ ਨਾਲ-ਨਾਲ ਚੱਲਣ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਸਾਖੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬਾਰੇ 'ਚ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ।